ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਸ਼ਿਵਾਨੀ ਅਰੋੜਾ। ਭਾਰਤ ਇੱਕ ਅਜਿਹਾ ਦੇਸ਼ ਜਿਸ ਦੀ ਬਹਾਦਰੀ ਦੀਆਂ ਕਹਾਣੀਆਂ ਹਰ ਦਿਲ 'ਚ ਗੂੰਜਦੀਆਂ ਹਨ। ਇਹ ਉਹੀ ਧਰਤੀ ਹੈ ਜਿੱਥੇ ਪਰੰਪਰਾ ਅਤੇ ਆਧੁਨਿਕਤਾ ਦਾ ਅਦਭੁਤ ਸੰਗਮ ਹੈ। ਆਪਣੀ ਸੱਭਿਆਚਾਰਕ ਵਿਰਾਸਤ ਅਤੇ ਵਿਗਿਆਨ ਲਈ ਦੁਨੀਆ ਭਰ ਵਿੱਚ ਮਸ਼ਹੂਰ ਭਾਰਤ ਹੁਣ ਇੱਕ ਹੋਰ ਨਵਾਂ ਇਤਿਹਾਸ ਰਚਣ ਜਾ ਰਿਹਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਅਹਿਮ ਅਤੇ ਰੋਮਾਂਚਕ ਖਬਰ ਬਾਰੇ ਦੱਸਣ ਜਾ ਰਹੇ ਹਾਂ, ਜੋ ਨਾ ਸਿਰਫ ਭਾਰਤੀ ਫੌਜ ਬਲਕਿ ਦੇਸ਼ ਲਈ ਵੀ ਮਾਣ ਵਾਲੀ ਗੱਲ ਹੋਵੇਗੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਨਾਗਾਸਤਰ 1 ਬਾਰੇ, ਇੱਕ ਸਵਦੇਸ਼ੀ ਆਤਮਘਾਤੀ ਡਰੋਨ ਜੋ ਭਾਰਤੀ ਫੌਜ ਦੀ ਤਾਕਤ ਨੂੰ ਹੋਰ ਵਧਾਏਗਾ। ਦੱਸ ਦਈਏ ਕਿ ਭਾਰਤ ਹੁਣ ਇੱਕ ਵਿਲੱਖਣ ਹਥਿਆਰ ਨਾਲ ਲੈਸ ਹੋਣ ਜਾ ਰਿਹਾ ਹੈ, ਜੋ ਦੁਸ਼ਮਣ ਦੇ ਟਿਕਾਣਿਆਂ ਤੇ ਗੁਪਤ ਅਤੇ ਸਟੀਕ ਹਮਲੇ ਕਰਨ ਦੇ ਸਮਰੱਥ ਹੋਵੇਗਾ। ਨਾਗਾਸਤਰ 1 ਨਾਮ ਦੇ ਇਸ ਡਰੋਨ ਨੂੰ ਭਾਰਤੀ ਕੰਪਨੀਆਂ ਨੇ ਪੂਰੀ ਤਰ੍ਹਾਂ ਸਵਦੇਸ਼ੀ ਤਕਨੀਕ ਨਾਲ ਤਿਆਰ ਕੀਤਾ ਹੈ। ਹੁਣ ਇਹ ਡਰੋਨ ਭਾਰਤੀ ਫੌਜ ਦੇ ਹਥਿਆਰਾਂ ਦਾ ਹਿੱਸਾ ਬਣਨ ਜਾ ਰਿਹਾ ਹੈ ਅਤੇ ਸਾਡੀ ਫੌਜੀ ਸ਼ਕਤੀ ਨੂੰ ਨਵੀਆਂ ਉਚਾਈਆਂ ਤੇ ਲੈ ਜਾਵੇਗਾ। ਇਹ ਡਰੋਨ ਦੁਸ਼ਮਣ ਦੇ ਟੈਂਕਾਂ, ਬੰਕਰਾਂ ਅਤੇ ਹੋਰ ਫੌਜੀ ਟਿਕਾਣਿਆਂ ਤੇ ਸਟੀਕ ਹਮਲੇ ਕਰ ਸਕਦਾ ਹੈ। ਇਸ ਦੀ ਰੇਂਜ ਅਤੇ ਉੱਡਣ ਦੀ ਸਮਰੱਥਾ ਇਸ ਨੂੰ ਬੇਹੱਦ ਖਤਰਨਾਕ ਅਤੇ ਪ੍ਰਭਾਵਸ਼ਾਲੀ ਬਣਾਉਂਦੀ ਹੈ। ਹੁਣ ਤੁਹਾਨੂੰ ਨਾਗਾਸਤਰ 1 ਦੀਆਂ ਵਿਸ਼ੇਸ਼ਤਾਵਾਂ ਬਾਰੇ ਦੱਸਦੇ ਹਾਂ। ਇਹ ਡਰੋਨ 60 ਤੋਂ 90 ਮਿੰਟ ਤੱਕ ਉੱਡ ਸਕਦਾ ਹੈ। ਇਸ ਦੀ ਸੰਚਾਲਨ ਰੇਂਜ 15 ਕਿਲੋਮੀਟਰ ਤੱਕ ਹੈ। ਇਹ 4500 ਮੀਟਰ ਦੀ ਉਚਾਈ ਤੱਕ ਉੱਡ ਸਕਦਾ ਹੈ। ਵੱਖ-ਵੱਖ ਵਜ਼ਨ ਅਤੇ ਹਮਲਾ ਕਰਨ ਦੀ ਸਮਰੱਥਾ ਦੇ ਨਾਲ ਇਹ ਦੋ ਰੂਪਾਂ ਵਿੱਚ ਉਪਲਬਧ ਹੈ। ਨਾਗਾਸਤਰ 1 ਦੀ ਇਹ ਸਫਲਤਾ ਸਾਬਤ ਕਰਦੀ ਹੈ ਕਿ ਭਾਰਤ ਆਪਣੀਆਂ ਰੱਖਿਆ ਲੋੜਾਂ ਲਈ ਆਤਮ ਨਿਰਭਰ ਬਣਨ ਵੱਲ ਲਗਾਤਾਰ ਵਧ ਰਿਹਾ ਹੈ। ਇਸ ਨਾਲ ਨਾ ਸਿਰਫ ਫੌਜ ਨੂੰ ਫਾਇਦਾ ਹੋਵੇਗਾ, ਬਲਕਿ ਇਹ ਸਾਡੇ ਵਿਗਿਆਨ ਅਤੇ ਤਕਨੀਕੀ ਵਿਕਾਸ ਵਿੱਚ ਵੀ ਇੱਕ ਵੱਡੀ ਪ੍ਰਾਪਤੀ ਨਿਭਾਵੇਗਾ। ਇਹ ਡਰੋਨ ਭਾਰਤ ਨੇ ਪਿਛਲੇ ਕੁਝ ਸਾਲਾਂ ਵਿੱਚ ਕੀਤੀਆਂ ਬਹੁਤ ਸਾਰੀਆਂ ਪ੍ਰਾਪਤੀਆਂ ਦਾ ਹਿੱਸਾ ਹੈ, ਜਿਵੇਂ ਕਿ ਸਵਦੇਸ਼ੀ ਰਾਫੇਲ ਅਤੇ ਤੇਜਸ ਜੈਟ, ਬ੍ਰਹਮੋਸ ਮਿਸਾਈਲਾਂ ਅਤੇ ਅਰਿਹੰਤ ਵਰਗੀਆਂ ਪਰਮਾਣੂ ਪਣਡੁੱਬੀਆਂ ਦਾ ਵਿਕਾਸ। ਭਾਰਤ ਨੇ ਸਾਬਤ ਕਰ ਦਿੱਤਾ ਹੈ ਕਿ ਉਹ ਆਪਣੇ ਰੱਖਿਆ ਤੇ ਸੁਰੱਖਿਆ ਖੇਤਰ ਵਿੱਚ ਆਤਮ ਨਿਰਭਰ ਬਣਨ ਲਈ ਪੂਰੀ ਤਰ੍ਹਾਂ ਤਿਆਰ ਹੈ। ਨਾਗਾਸਤਰ 1 ਦੀ ਸਫਲਤਾ ਇੱਕ ਨਵੀਂ ਸ਼ੁਰੂਆਤ ਹੈ, ਇੱਕ ਦਿਸ਼ਾ ਜਿੱਥੇ ਭਾਰਤ ਹਰ ਖੇਤਰ ਵਿੱਚ ਆਪਣੀ ਤਾਕਤ ਅਤੇ ਸਮਰੱਥਾ ਸਾਬਤ ਕਰ ਰਿਹਾ ਹੈ। ਇਹ ਸਿਰਫ ਇੱਕ ਤਕਨੀਕੀ ਪ੍ਰਾਪਤੀ ਨਹੀਂ ਹੈ, ਸਗੋਂ ਸਾਡੀ ਰਣਨੀਤਿਕ ਤਾਕਤ ਅਤੇ ਸਵੈ ਨਿਰਭਰਤਾ ਦਾ ਪ੍ਰਤੀਕ ਹੈ। ਜਿਵੇਂ ਜਿਵੇਂ ਅਸੀਂ ਆਪਣੇ ਦੇਸ਼ ਦੀ ਤਰੱਕੀ ਵੱਲ ਵਧਦੇ ਜਾ ਰਹੇ ਹਾਂ, ਇਹ ਪ੍ਰਾਪਤੀ ਸਾਡੇ ਦੇਸ਼ ਦੇ ਉਜਵਲ ਭਵਿੱਖ ਵੱਲ ਇੱਕ ਹੋਰ ਕਦਮ ਹੈ। ਸਾਨੂੰ ਸਾਰਿਆਂ ਨੂੰ ਮਾਣ ਹੈ ਕਿ ਸਾਡਾ ਭਾਰਤ ਹੁਣ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਦੇਸ਼ਾਂ ਵਿੱਚੋਂ ਇੱਕ ਹੈ ਅਤੇ ਇਹ ਸਫਲਤਾ ਸਾਨੂੰ ਤਰੱਕੀ ਵੱਲ ਪ੍ਰੇਰਿਤ ਕਰਦੀ ਰਹੇਗੀ।